ਇਹ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤਿਉਹਾਰਾਂ ਦੇ ਦਿਨ ਨੇ, ਮੇਰੀ ਧੀ ਨੇ ਇੱਕ ਸੂਟ ਨੂੰ ਕੀ ਕਹਿਤਾ?
ਹੁਣੇ ਤਾਂ ਆਏ ਹੋਗੇ, ਬਹਿ ਜਾਓ 10 ਮਿੰਟ।
ਨਹੀਂ ਫਿਰ ਲੋਕ ਕਹਿਣਗੇ ਖਾਣੀ ਗਿੱਜੇ ਨੇ, ਆਪ ਤਾਂ ਦਿੰਦੇ ਨਹੀਂ ਹੈਗੇ ਕੁਛ।
ਅੱਛਾ, ਮੇਰਾ ਪੁੱਤ ਪੜ੍ਹੀ ਜਾਂਦਾ ਹੈਗਾ?
ਹਾਂ ਮੰਮੀ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਤੇਰੇ ਕੋਲ ਟਾਈਮ ਹੈਗਾ ਗਾ?
ਕਿਵੇਂ, ਕੀ ਕੰਮ ਆ?
ਮੈਂ ਤਾਂ ਐਂ ਕਹਿੰਦੀ ਸੀ, ਤੇਰੀ ਨਾ ਭੈਣ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਵੀ ਉੱਥੇ ਸਮਾਨ ਦੇ ਕੇ ਆਉਣਾ ਲੋਹੜੀ ਦਾ।
ਚੱਲ ਪੜ੍ਹਾਈ ਤਾਂ ਫੇਰ ਹੋ ਜੂਗੀ, ਪਹਿਲਾਂ ਮੈਨੂੰ ਐਂ ਦੱਸ ਵੀ ਜਿਹੜਾ ਸਮਾਨ ਲੈ ਕੇ ਜਾਣਾ ਭੈਣ ਵਾਸਤੇ ਉਹ ਲਿਆ ਰੱਖਿਆ ਹੈਗਾ? ਫਿਰ ਤਾਂ ਵਗ ਚੱਲਦੇ ਆਂਗੇ।
ਤੈਨੂੰ ਪਤਾ ਤਾਂ ਹੈਗਾ ਮੈਂ ਇਕੱਲੀ ਜਾਣੀ ਆ, ਕੰਮ ਤਾਂ ਨਿਬੜਦੇ ਨਹੀਂਗੇ। ਮੈਂ ਤਾਂ ਐਂ ਕਹਿੰਦੀ ਸੀ, ਆਪਾਂ ਨੰਗਾ ਤਾਂ ਹੈਗੇ ਬਾਜ਼ਾਰ ਵਿੱਚ ਦੀ, ਵੀ ਜਾਂਦੇ ਜਾਂਦੇ ਸਮਾਨ ਖਰੀਦ ਲਾਂਗੇ।
ਉਹ ਮੰਮੀ ਤੂੰ ਉੱਥੇ ਬਾਹਲਾ ਟਾਈਮ ਲਵਾ ਦੇਂਗੀ, ਜੇ ਤੈਨੂੰ ਪਤਾ ਹੈਗਾ ਵੀ ਲੋਹੜੀ ਆਉਂਦੀ ਹੈਗੀ, ਤੂੰ ਪਹਿਲਾਂ ਹੀ ਸਮਾਨ ਲਿਆ ਕੇ ਰੱਖਣਾ ਸੀਗਾ। ਉੱਥੇ ਪਤਾ ਕਿੰਨਾ ਟਾਈਮ ਲੱਗ ਜੂ ਫਿਰ ਬਾਜ਼ਾਰ 'ਚ।
ਤੂੰ ਐਂ ਤਾਂ ਸੋਚ, ਮੈਂ ਜਾਂਦੀ ਇਕੱਲੀ ਜਾਣੀ ਕਿਹਦੇ ਨਾਲ? ਗਿੱਟੇ ਗੋਡੇ ਮੇਰੇ ਕੰਮ ਨਹੀਂ ਕਰਦੇ, ਬੱਸਾਂ 'ਚ ਮੈਥੋਂ ਚੜਿਆ ਨਹੀਂ ਜਾਂਦਾ। ਤੈਨੂੰ ਕਹਿੰਦੀ ਆ ਵੀ ਪੁੱਤ ਮੇਰੇ ਨਾਲ ਵਗ ਚੱਲ।
ਉਹ ਤਾਂ ਚੱਲ ਠੀਕ ਆ, ਮੈਂ ਸਮਝ ਗਿਆ ਤੇਥੋਂ ਨਹੀਂ ਤੁਰਿਆ ਜਾਂਦਾ। ਮੈਂ ਐਂ ਕਹਿਣਾ ਗਾ ਵੀ ਆਪਾਂ ਭੈਣ ਨੂੰ ਪੈਸੇ ਹੀ ਦੇ ਆਉਣੇ ਆਗੇ, ਕਿੱਧਰ ਸਮਾਨ ਲੈਂਦੇ ਫਿਰਾਂਗੇ ਬਾਜ਼ਾਰਾਂ 'ਚ।
ਪੁੱਤ, ਕੁਛ ਤਾਂ ਮੈਂ ਪਿੰਨੀਆਂ ਬਣਾ ਰੱਖੇ ਨੇ ਘਰੇ, ਪਿੰਨੀਆਂ ਲੈ ਚੱਲਾਂਗੇ। ਥੋੜਾ ਜਿਹਾ ਖੋਆ ਕੱਢਿਆ ਸੀਗਾ, ਉਹ ਲੈ ਚੱਲਾਂਗੇ। ਜਾਂਦੇ ਜਾਂਦੇ ਸਮਾਨ ਲੈ ਜਾਂਗੇ ਪੁੱਤ, ਸਮਾਨ ਹੀ ਦਿੰਦੇ ਹੁੰਦੇ ਨੇ ਧੀਆਂ ਨੂੰ। ਆਹ ਥੋੜਾ ਹੁੰਦਾਗਾ ਵੀ ਪੈਸੇ ਮੁੱਠੀ 'ਚ ਦੇ ਕੇ ਆ ਜਾਂਦੇ ਨੇ। ਸੱਸ ਸਹੁਰਾ ਵੀ ਦੇਖਦਾਗਾ ਵੀ ਇਹਦੇ ਪੇਕੇ ਕੀ ਕੁਛ ਦੇਗੇ। ਪੁੱਤ, ਧੀਆਂ ਨੂੰ ਤਾਂ ਚਾਅ ਚੜ ਜਾਂਦਾ ਵੀ ਮੇਰੇ ਪੇਕੇ ਨਾ ਲੋਹੜੀ ਦੇਗੇ।
ਚੱਲ ਠੀਕ ਆ ਮੰਮੀ, ਜਿਵੇਂ ਤੂੰ ਕਹਿੰਦੀ ਉਵੇਂ ਹੀ ਕਰ ਲਾਂਗੇ, ਤੂੰ ਕਿਹੜਾ ਮੰਨਣਾ ਫਿਰ।
ਇਹ 'ਚ ਮੰਨਣ ਵਾਲੀ ਕੀ ਗੱਲ ਹੈਗੀ? ਤੜਕੇ ਕਲੇਸ਼ ਪਾ ਕੇ ਬਹਿ ਜਾਣਗਾ। ਇੱਕ ਤਾਂ ਨਵਾਂ ਸਾਲ ਹੈਗਾ ਅੱਜ।
ਉਹ ਮੈਂ ਕੀ ਕਲੇਸ਼ ਪਾਉਣਾ ਮੰਮੀ, ਫਿਰ ਤੈਨੂੰ ਕਹਿ ਤਾਂ ਦਿੱਤਾ, ਮੰਨ ਤਾਂ ਗਿਆ ਮੈਂ ਵੀ ਲੈ ਚੱਲਾਂਗੇ ਬਾਜ਼ਾਰੋਂ ਸਮਾਨ, ਕੋਈ ਗੱਲ ਨਹੀਂ।
ਚੰਗਾ ਪੁੱਤ, ਹੋ ਜਾ ਤਿਆਰ। ਕਿਹੜਾ ਨਾ ਕਰੇ ਸਮਾਨ ਬਣਾਈ ਬੈਠੀ ਆ, ਉਹ ਮੈਂ ਪਾਲਾਂ ਪੀਪੇ 'ਚ।
ਚੱਲ ਕੋਈ ਨਹੀਂ ਮੰਮੀ, ਮੈਂ ਤਾਂ ਤਿਆਰ ਹੀ ਆ ਬਸ, ਮੈਂ ਤੜਕੀ ਨਹਾ ਲਿਆ ਸੀਗਾ।
ਠੀਕ ਆ, ਖੜਾ ਹੋ ਜਾ ਚੰਗਾ।
ਵੀ ਕਹਾ ਨਾ।
ਹਾਂ ਮੰਮੀ।
ਮੈਂ ਉਹਨਾਂ ਦੇ ਗੁਆਂਢੀਆਂ ਦੇ ਜਾ ਕੇ ਆਉਣੀ ਆ ਜੀਤੋ ਕੇ, ਉਹਨਾਂ ਦੀ ਬਹੂ ਦੀ ਲੋਹੜੀ ਆਈ ਹੈਗੀ।
ਅੱਛਾ, ਕੋਈ ਨਾ, ਜਾ ਆਓ ਮੰਮੀ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੀ ਮੰਮੀ ਤੇ ਭਰਾ ਨੂੰ ਪੁੱਛ ਲਾਂਦੇ ਉਹ ਕਦੋਂ ਲੈ ਕੇ ਆਉਣਗੇ ਲੋਹੜੀ। ਨਹੀਂ ਫਿਰ ਮੈਂ ਉਹਨੂੰ ਮੁੰਡੇ ਨੂੰ ਕਹਿ ਦਾਂ ਵੀ ਉਹ ਉੱਥੋਂ ਮੰਗਵਾ ਲਾਂ ਸਮਾਨ, ਫਿਰ ਉਰੋਂ ਲਿਆ ਕੇ ਵੰਡ ਦਾਂਗੇ। ਭਾਈ ਆਪਾਂ ਤਾਂ ਲੋਕਾਂ ਦਾ ਖਾਈ ਜਾਂਦੇ ਹੈਗੇ, ਹੁਣ ਆਪਾਂ ਵੀ ਵੰਡੀਏ ਕੁਛ ਲੋਹੜੀ ਦਾ। ਨਹੀਂ ਫਿਰ ਲੋਕ ਕਹਿਣਗੇ ਖਾਣੀ ਗਿੱਜੇ ਨੇ, ਆਪ ਤਾਂ ਦਿੰਦੇ ਨਹੀਂ ਹੈਗੇ ਕੁਛ।
ਮੇਰੀ ਗੱਲ ਹੋਈ ਸੀ ਮੰਮੀ ਉਹਨਾਂ ਨਾਲ, ਇੱਕ ਦੋ ਦਿਨਾਂ ਤੱਕ ਆਉਣਗੇ ਉਹ ਦੋਨੇ ਜਾਣੇ।
ਚੱਲ ਦੇਖਦੇ ਆ ਕਦੋਂ ਆਉਣਗੇ, ਹੁਣ ਤਾਂ ਮੈਨੂੰ ਉਹਨਾਂ ਦਾ ਪਤਾ ਹੀ ਹੈਗਾ ਵੀ ਕਿੰਨੇ ਕੁ ਪਾਣੀ 'ਚ ਨੇ ਉਹ।
ਜਿੰਨਾ ਕੁ ਮੰਮੀ ਉਹਨਾਂ ਤੋਂ ਸਰਦਾ ਦੇ ਕੇ ਜਾਂਦੇ ਨੇ, ਨਾਲੇ ਮੇਰਾ ਭਰਾ ਹਜੇ ਕਮਾਉਣ ਨਹੀਂ ਲੱਗਿਆ, ਜਦੋਂ ਕਮਾਉਣ ਲੱਗ ਗਿਆ ਬਥੇਰਾ ਦੇ ਜਾ ਕਰਨਗੇ।
ਕੋਈ ਨਾ ਦੇਖ ਲਾਂਗੇ, ਜਦੋਂ ਕਮਾਉਣ ਲੱਗ ਗਿਆ ਉਦੋਂ ਕੀ ਦੇ ਕੇ ਜਾਇਆ ਕਰਨਗੇ ਉਹ।
ਹੁਣ ਕਿਹੜਾ ਉਹ ਘੱਟ ਦੇ ਕੇ ਜਾਂਦੇ ਨੇ, ਜਿੰਨੇ ਜੋਗੇ ਨੇ ਹੁਣ ਵੀ ਤਾਂ ਦੇ ਕੇ ਜਾਂਦੇ ਨੇਗੇ।
ਚੰਗਾ ਕੰਮ ਕਰ ਲੈ, ਸਾਰਾ ਪਿਆ ਹੈਗਾ ਜਾ ਕੇ, ਤੈਨੂੰ ਤਾਂ ਗੱਲਾਂ ਕਰਨ ਦਾ ਹੀ ਪਤਾ ਹੈਗਾ, ਹੋਰ ਤਾਂ ਕਾਸੇ ਦਾ ਚੱਜ ਨਹੀਂ ਤੈਨੂੰ।
ਕੀ ਦੇਖੀ ਜਾਂਦੇ ਹੋ ਜੀ? ਹੈ?
ਮੈਂ ਤਾਂ ਆਹ ਦੇਖੀ ਜਾਂਦਾ ਸੀ, ਉਹ ਪੰਜਾਬ ਬੰਦ ਦਾ ਸੱਦਾ ਨਹੀਂ ਦਿੱਤਾ ਸੀ ਕਿਸਾਨ ਯੂਨੀਅਨ ਨੇ।
ਹਾਂਜੀ।
ਆਹ ਇੱਕ ਬੰਦਾ ਦੇਖਣ ਨੂੰ ਕਿਸਾਨ ਲੱਗਦਾ, ਪੰਜਾਬੀ ਬੰਦਾ ਹੈਗਾ, ਕਿਸਾਨਾਂ ਨਾਲ ਬਹਿਸ ਕਰੀ ਜਾਂਦਾ ਹੈਗਾ।
ਲੈ ਦੇਖ ਲੈ।
ਕਹਿੰਦਾ ਦੇਖ ਕੀ ਹੈ, ਗੱਲ ਸੁਣੇ ਦੀ, ਉਹਨੇ ਜ਼ਿਮੀਂਦਾਰ ਨੇ ਕਹਿਤਾ, ਕਿਸਾਨ ਨੇ ਕਹਿੰਦਾ ਵੀ ਕਣਕ ਖਾਂਦੇ ਹੋ ਤੁਸੀਂ, ਉਹਨਾਂ ਵਾਸਤੇ ਹੀ ਧਰਨਾ ਦਿੱਤਾ।
ਹਾਂ
ਇਹਦਾ ਜਵਾਬ ਕੀ ਹੈ?
ਧਰਨਾ।
ਕਹਿੰਦਾ ਅਸੀਂ ਤਾਂ ਕੋਠੇ ਤੇ ਕਣਕ ਬੀਜ ਲਿਆ ਕਰਾਂਗੇ। ਇਹਨੂੰ ਪੁੱਛਣ ਵਾਲਾ ਹੋਵੇ, ਕੋਠੇ ਦਾ ਭਾਈ ਸਾਹਿਬ ਆ, ਜਦੋਂ ਬਿਮਾਰ ਹੋ ਗਿਆ ਖਿਚੜੀ ਬਣਾਉਣ ਜੋਗਰੀ ਬੀਜੂਗੀ, ਆਟਿਆਂ ਦੇ ਢੋਲ ਨਹੀਂ ਭਰਦੇ।
ਹਾਂ, ਹੋਰ ਹੁਣ ਫਿਰ ਵਿੱਚ ਜਦੋਂ ਮਦਦ ਨਹੀਂ ਕਰਦੇ ਜੀ, ਤਾਂ ਹੀ ਤਾਂ ਫਿਰ ਉਹੀ ਗੱਲ ਹੈਗਾ।
ਗੱਲਾਂ ਦੇਖ ਲਿਆ ਕਰਦਾ ਨਾ। ਡੱਲੇ ਵਾਲ ਦਾ ਕੀ ਕਸੂਰ ਆ ਵਿਚਾਰੇ ਦਾ? ਉਹ ਬੈਠਾ ਹੈਗਾ ਮਰਨ ਵਰਤੇ ਇਕੱਲਾ, ਉਹ ਕੀ ਆਪਦੇ ਪਰਿਵਾਰ ਵਾਸਤੇ ਬੈਠਾ, ਲੋਕਾਂ ਵਾਸਤੇ ਬੈਠਾ ਹੈਗਾ।
ਉਹ ਸਾਰਿਆਂ ਖਾਤਰ ਹੀ ਬੈਠਾ ਜੀ, ਜੇ ਹੁਣ ਆਪਾਂ ਸਾਰੇ ਉਹਦੀ ਮਦਦ ਕਰਾਂਗੇ ਫੇਰ ਹੀ ਹੈ ਨਾ।
ਆਹ ਲੋਕ ਲੈ ਪੰਜਾਬੀ ਹੋ ਕੇ ਪੁੱਠਾ ਬੋਲੀ ਜਾਂਦੇ ਆ, ਕਿਸਾਨ ਹੋ ਕੇ ਇੱਕ ਲੰਘਣ ਦੇ ਮਾਰੇ। ਕੀ ਐਮਰਜੈਂਸੀਆਂ ਵਾਸਤੇ ਉਹਨਾਂ ਨੇ ਜਗ੍ਹਾ ਛੱਡੀ ਹੋਈ ਹੈ ਲੰਘਣ ਨੂੰ।
ਦੇ
ਇਹਨਾਂ ਦੀਆਂ ਗੱਲਾਂ ਸੁਣ ਲਓ।
ਹੋਰ ਜੀ, ਜੇ ਹੁਣ ਸਾਰੇ ਆਪਾਂ ਇਕਜੁੱਟ ਹੋਵਾਂਗੇ ਫੇਰ ਹੀ ਆਪਣਾ ਉਹ ਫਾਇਦਾ ਹੈਗਾ। ਜਦੋਂ ਹੁਣ ਆਪਾਂ ਤਾਂ ਪਾਟੇ ਬੈਠੇ ਆਂਗੇ, ਆਪਸ 'ਚ ਹੀ ਪਾਟੇ ਬੈਠੇ ਨੇ ਫਿਰ।
ਚੱਲ ਤੂੰ ਆ ਚਾਹ ਦੇ ਮੈਨੂੰ, ਚਾਹ ਠਾਰੀ ਜਾਂਦੀ ਆ।
ਆ ਲਓ ਚਾਹ ਪੀ ਲਓ। ਮੈਂ ਤਾਂ ਐ ਕਹਿੰਦੀ ਸੀ ਜੀ, ਅੱਜ ਆਪਾਂ ਬਾਜ਼ਾਰ ਤਾਂ ਜਾਵਾਂਗੇ, ਜਾਂਦੇ ਜਾਂਦੇ ਮੇਰੇ ਪੇਕੀ ਰੁਕ ਜਾਂਗੇ।
ਆਂਟੀ, ਅੱਜ ਤਾਂ ਨਵੀਂ ਸਾਲ ਹੈ, ਆਟਾ ਪਾ ਦੇ।
ਵੀਰਪਾਲ, ਤੂੰ ਐਂ ਕਰ, ਪਹਿਲਾਂ ਉਹਨਾਂ ਨੂੰ ਆਟਾ ਪਾ ਕੇ ਆ ਯਾਰ, ਨਾਲੇ ਨਾ ਉੱਥੇ ਬੂਟ ਜੇ ਪਏ ਆ ਇੱਕ, ਉਹ ਵੀ ਦੇ ਆਈ। ਆਪਾਂ ਬਾਅਦ ਚ ਕਰਦੇ ਆਂ ਗੱਲ।
ਠੀਕ ਹੈ ਜੀ, ਪਾ ਆਉਂਦੀ ਹਾਂ। ਲੈ ਆ ਬੂਟ ਦੇ ਆਉਣੀ ਆ, ਨੰਗੇ ਪੈਰੀ ਫਿਰਦੇ ਨੇ ਵਿਚਾਰੇ, ਠੰਡ ਹੈ, ਪਾ ਲੈਣਗੇ ਹਨਾ। ਆ ਲੈ।
ਹੁਣ ਦੱਸ ਤੂੰ ਕੀ ਕਹਿੰਦੀ ਸੀਗੀ?
ਮੈਂ ਤਾਂ ਐ ਕਹਿੰਦੀ ਸੀ ਵੀ ਆਪਾਂ ਬਾਜ਼ਾਰ ਤਾਂ ਜਾਵਾਂਗੇ, ਵੀ ਜਾਂਦੇ ਜਾਂਦੇ ਮੇਰੇ ਪੇਕੇ ਹੋ ਜਾਵਾਂਗੇ ਆਪਾਂ।
ਤੇਰਾ ਤਾਂ ਜਮੀ ਸਰਿਆ ਪਿਆ ਯਾਰ, ਤੇਰੇ ਤਾਂ ਪੇਕਿਆਂ ਦਾ ਚਾਅ ਹੀ ਨਹੀਂ ਮੁੱਕਦਾ, ਪੇਕੇ ਪੇਕੇ ਕਰੀ ਜਾਂਦੀ ਆ ਸਾਰਾ ਦਿਨ।
ਲੈ ਫੇਰ ਕੀ ਹੁੰਦਾਗਾ, ਜਾ ਆਉਂਗੀ ਮੈਂ, 2 ਘੰਟੇ ਮਿਲ ਆਉਂਗੀ।
ਰੋਜ਼ ਪੇਕੇ ਜਾਣ ਨਾਲ ਨਾ ਕਦਰ ਘਟ ਜਾਂਦੀ ਆ ਬੰਦੇ ਦੀ। ਤੂੰ ਤਾਂ 15 ਦਿਨਾਂ ਬਾਅਦ ਸਟੈਂਡ ਚੱਕ ਲੈਂਦੀ ਆ ਪੇਕਿਆਂ ਦਾ।
ਫੇਰ ਕੀ ਹੁੰਦਾ ਜੀ, ਮੇਰੀ ਮਾਂ ਦਾ ਘਰ ਹੈਗਾ, ਧੀਆਂ ਨਾਲੇ ਪੇਕੇ ਜਾਂਦੀ ਹੁੰਦੀਆਂ ਨੇ, ਨਾਲੇ ਅੱਜ ਨਵਾਂ ਸਾਲ ਹੈਗਾ।
ਤੂੰ ਐਂ ਕਰ ਫਿਰ, ਸ਼ਹਿਰ ਜਾਣ ਨੂੰ ਰਹਿਣ ਦਿੰਨੇ, ਤੂੰ ਆਪਦੇ ਪੇਕੀ ਜਾ ਆਈ।
ਜਦੋਂ ਨਾ ਮੈਂ ਪੇਕੇ ਜਾਣ ਦੀ ਗੱਲ ਕਰਦੀ ਹੈਗੀ, ਉਹਦੀ ਤੁਸੀਂ ਕਲੇਸ਼ ਪਾ ਕੇ ਬਹਿ ਜਾਂਦੇ ਹੋ, ਤੇ ਜੇ ਮੈਂ ਪੇਕੇ ਨਹੀਂ ਜਾਊਂ ਹੋਰ ਮੈਂ ਜਾਊਂ ਕਿੱਥੇ? ਸਾਰਾ ਦਿਨ ਅੜੀ ਕਰੀ ਜਾਂਦੇ ਰਹਿੰਦੇ ਹੋ ਤੁਸੀਂ ਤਾਂ।
ਇਹ ਜੜੀ ਵਾਲੀ ਕੀ ਗੱਲ ਹੈਗੀ? ਮੈਂ ਤਾਂ ਤੈਨੂੰ ਇਹੀ ਕਹਿਣਾ ਹੈ ਵੀ ਹਰ ਰੋਜ਼ ਜਾਂਦਾ ਬੰਦਾ ਬੁਰਾ ਲੱਗਦਾ ਹੈਗਾ। ਇਹ ਨਾ ਤਾਂ ਮੈਂ ਅੜੀ ਵਾਲੀ ਗੱਲ ਕਰੀ, ਤੂੰ ਕਦੇ ਪੇਕੇ ਜਾਣ ਤੋਂ ਰੋਕਿਆ ਤੈਨੂੰ?
ਨਾ ਮੈਂ ਕਿਹੜਾ ਤੁਹਾਨੂੰ ਸਪੈਸ਼ਲ ਜਾਣ ਨੂੰ ਕਹਿਣੀ ਆ, ਵਿੱਚੋਂ ਦੀ ਲੰਘਾਂਗੇ ਤਾਂ ਮੈਂ ਕਹਿਤਾ ਵੀ ਆਪਾਂ ਜਾਂਦੇ ਹੋਏ ਖੜ ਜਾਂਗੇ ਘੰਟਾ।
ਨਾ ਤੂੰ ਪੇਕੇ ਜਾਣ ਨੂੰ ਬਿੰਦੇ ਝੱਟੇ ਕਹੀ ਨੇ ਵੀ ਰੁਕ ਜਾਂਗੇ 2 ਮਿੰਟ। ਆ ਹੁਣ ਲੋਹੜੀ ਆਊਗੀ 5-4 ਦਿਨਾਂ ਨੂੰ, ਉਦੋਂ ਤੇਰਾ ਭਰਾ ਆਊਗਾ ਤਾਂ ਹੈਗਾ ਸਮਾਨ ਲੈ ਕੇ ਲੋਹੜੀ ਦਾ, ਉਦੋਂ ਮਿਲਣੀ। ਹੁਣ ਕੀ ਕਰਨ ਜਾਵਾਂਗੇ ਉੱਥੇ?
ਚੱਲ ਠੀਕ ਹੈ ਜੀ, ਤੁਸੀਂ ਤਾਂ ਆਪਦੀ ਮਰਜ਼ੀ ਕਰਦੇ ਹੋ।
ਚੱਲ ਤੂੰ ਐਂ ਕਰ ਯਾਰ, ਜਾਂ ਅੰਦਰੋਂ ਝੋਲੇ ਝੂਲੇ ਜਿਹੇ ਲਿਆ ਚੱਕ ਕੇ, ਆਪਾਂ ਆਪਦਾ ਕੰਮ ਕਰਕੇ ਆਈਏ ਬਾਜ਼ਾਰ 'ਚ, ਮੈਂ ਗੱਡੀ ਲਿਆਉਣਾ ਕੱਢ ਕੇ।
ਲਿਆਉਣੀ ਆ।
ਨਾ ਮੰਮੀ, ਤੈਨੂੰ ਇੰਨਾ ਟਾਈਮ ਹੋ ਗਿਆ ਉਰੇ ਆਉਂਦੀ ਨੂੰ, ਤੈਨੂੰ ਪਤਾ ਹੀ ਨਹੀਂ ਲੱਗਾ ਵੀ ਬੱਸ ਕਿੱਧਰ ਜਾਊਗੀ? ਉਹ ਉਹਦੇ ਚੜ ਗਈ ਸੀ ਚੱਕ ਕੇ ਮੂੰਹ।
ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ ਐਂ ਸੀ, ਮੈਂ ਕਿਹਾ ਇਹੀ ਆਊਗੀ ਇੱਧਰ।
ਉਹ ਤਾਂ ਤੁਰ ਪਈ ਸੀ, ਉਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਉਹ 'ਚ ਚੜ ਗਈ, ਮਸਾਂ ਲਾ ਕੇ ਲੈਂਦਾ ਤੈਨੂੰ।
ਚਲੋ ਕੋਈ ਨਾ, ਦੇਖੀ ਧੁੱਪ ਕਿੰਨੀ ਸੋਹਣੀ ਕੱਢ ਲਈ।
ਹਾਂ।
ਲੈ ਇਹ ਤਾਂ ਖਾਸਾ ਸਮਾਨ ਜਿਹਾ ਲਈ ਆਉਂਦੇ ਨੇ।
ਲੈ ਬੈਠੀ ਤੇਰੀ ਮਾਸੀ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਜੀ?
ਸਤਿ ਸ੍ਰੀ ਅਕਾਲ ਬੇਟਾ, ਬਹਿ ਜਾਓ, ਆਹ ਕੁਰਸੀ ਲੈ ਲੈ। ਹੋਰ ਭੈਣ ਜੀ, ਠੀਕ ਠਾਕ ਦੀ ਸਾਰੇ?
ਹਾਂ, ਆਪਣੇ ਦੇ ਗੱਲ, ਸਾਰੇ ਠੀਕ ਨੇ ਘਰੇ?
ਹਾਂ, ਵਧੀਆ, ਠੀਕ ਠਾਕ।
ਤੁਸੀਂ ਠੀਕ ਰਹਿੰਦੇ ਹੋ?
ਹਾਂ, ਬਸ ਠੀਕ ਹੈ, ਠੰਡ ਜੀ ਬਾਹਲੀ ਹੋਈ ਪਈ ਹੈ।
ਹੋਰ ਠੰਡ ਠਾਰੀ ਤੋਂ ਬਚ ਕੇ ਰਿਹਾ ਕਰੋ।
ਹੋਰ ਹੁਣ ਤਾਂ ਮੈਂ ਅੰਦਰ ਹੀ ਬੈਠੀ ਰਹਿੰਦੀ ਹਾਂ ਮੈਂ ਤਾਂ। ਹਾਂ ਪੁੱਤ ਮੰਨੂ, ਕੋਈ ਕੰਮ ਧੰਦਾ ਲੱਗਿਆ ਹੈ ਕਿ ਕਿਵੇਂ ਹੈ ਹਜੇ?
ਬਸ ਮਾਸੀ ਜੀ, ਉਹ ਪੇਪਰਾਂ ਦੀ ਤਿਆਰੀ ਕਰੀ ਜਾਂਦਾ ਗਾ, ਗਾਹਾਂ ਭਰਤੀਆਂ ਆਉਣਗੀਆਂ ਨਾਲੇ ਮਾਰਚ ਮਹੀਨੇ 'ਚ, ਬਸ ਉਦੋਂ ਭਰਤੀਆਂ ਦੇਖੂੰਗਾ।
ਭਰਤੀ ਭੁਰਤੀਆਂ ਪੁੱਤ ਕਿਹੜਾ, 10 ਭਰਤੀਆਂ ਨਿਕਲਦੀਆਂ ਨੇ, ਹਜ਼ਾਰਾਂ ਬੰਦਾ ਖੜਾ ਹੋ ਜਾਂਦਾ ਹੈਗਾ। ਤੂੰ ਆਪ ਹੀ ਕੋਈ ਕੰਮ ਕੁੰਮ ਸਿੱਖ ਲੈ, ਤੂੰ ਆਪਦਾ ਕੰਮ ਵਧੀਆ ਸਮਾਂ ਦੀ ਦੋ ਪੈਸੇ ਆਉਣ ਲੱਗ ਜਾਣਗੇ ਘਰੇ, ਕਮਾਈ ਕਰਨ ਲੱਗ ਜਾਏਗਾ।
ਕੋਈ ਨਾ ਭੈਣ ਜੀ, ਕਿਹੜੇ ਕਰਮਾਂ 'ਚ ਨੌਕਰੀ ਹੋਈ ਆਪੇ ਮਿਲ ਜੂ।
ਬਸ ਮਾਸੀ ਜੀ, ਵਧੀਆ ਤਿਆਰੀ ਕਰੀ ਜਾਂਦਾ ਗਾ, ਵਧੀਆ ਚਾਂਸ ਲੱਗਦੇ ਨੇ ਐਤਕੀ ਤਾਂ ਵੀ ਹੋ ਹੀ ਜਾਊਂਗਾ ਭਰਤੀ।
ਚੱਲ ਪੁੱਤ ਦੇਖ ਲੈ, ਮਿਹਨਤ ਕਰਕੇ ਦੇਖ ਲੈ, ਖਬਰ ਕੰਮ ਬਣੀ ਜਾਵੇ।
ਹਾਂ ਹਾਂ ਮਾਸੀ ਜੀ, ਉਹ ਭੈਣ ਕਿੱਥੇ ਆ? ਭੈਣ ਦਿਖਦੀ ਨਹੀਂ।
ਉਹ ਪੁੱਤ ਕੱਪੜੇ ਸੁੱਕਣੇ ਪਾਉਣ ਵਾਗੀ ਕੋਠੇ ਤੇ, ਆਉਂਦੀ ਹੀ ਹੋਊਗੀ।
ਲੈ ਆ ਗਈ ਗਗਨ ਤਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ।
ਬਹਿ ਜਾਓ। ਹੋਰ ਠੀਕ ਠਾਕ ਰਹਿੰਦੇ ਹੋ?
ਹਾਂ ਮੰਮੀ, ਹੋਰ ਠੀਕ ਹੋ ਤੁਸੀਂ?
ਹਾਂ ਵਧੀਆ ਪੁੱਤ, ਠੀਕ ਠਾਕ।
ਪੁੱਤ ਪਿਆ ਚਾਹ ਪਾਣੀ ਇਹਨਾਂ ਨੂੰ।
ਲਿਆਉਣੀ ਆ ਮੰਮੀ ਮੈਂ ਬਣਾ ਕੇ।
ਰਹਿਣ ਦੇ ਭੈਣੇ, ਚਾਹ ਤਾਂ ਫੇਰ ਲੈ ਆਈ, ਪਹਿਲਾਂ ਤੂੰ ਆਪਦਾ ਸਮਾਨ ਦੇਖ ਲੈ ਲੋਹੜੀ ਦਾ। ਮੰਮੀ ਨੇ ਸਾਰਾ ਦਿਨ ਲਵਾਤਾ ਬਾਜ਼ਾਰ 'ਚ, ਬਾਹਲੇ ਚਾਅ ਨਾਲ ਖਰੀਦ ਕੇ ਲਿਆਈ ਆ।
ਲੈ ਪੇਕਿਆਂ ਘਰੋਂ ਤਾਂ ਕੁਛ ਮਰਜ਼ੀ ਆ ਜੇ, ਮੈਂ ਤਾਂ ਤੁਹਾਨੂੰ ਦੇਖ ਕੇ ਚਾਅ ਚੜ ਗਿਆ ਵੀ ਤੁਸੀਂ ਸੰਧਾਰਾ ਲੈ ਕੇ ਆ ਗਏ।
ਆ ਲੈ ਭੈਣ ਜੀ, ਇਹ 'ਚ ਕੱਪੜੇ ਨੇਗੇ, ਇਹ 'ਚ ਉਹ ਆ ਦੂਜਾ ਸਮਾਨ ਹੈ। ਆ ਪੀਪਾ ਫੜਾਈ ਪੁੱਤ। ਇਹਦੇ 'ਚ ਨਾਲ ਤਾਂ ਖੋਆ ਹੈਗਾ, ਨਾਲ ਚੌਲਾਂ ਦੀਆਂ ਪਿੰਨੀਆਂ ਨੇਗੀਆਂ।
ਐਤਕੀ ਤਾਂ ਭੈਣ ਜੀ ਤੁਸੀਂ ਬਾਹਲਾ ਹੀ ਖਰਚਾ ਕਰਕੇ ਆਏ ਹੋ ਹਨਾ।
ਹਰੇਕ ਦੀ ਜੀ ਕਰਦਾ ਭੈਣ ਜੀ ਵੀ ਧੀ ਭੈਣ ਨੂੰ ਸਾਰਾ ਕੁਝ ਦੇਈਏ। ਇੱਥੇ ਸਾਡਾ ਹੱਥ ਸੌਖਾ ਸੀਗਾ, ਤਾਂ ਕਰਕੇ ਮੈਂ ਕਿਹਾ ਚੱਲ ਖੁੱਲਾ ਜਿਹਾ ਸਮਾਨ ਲੈ ਜਾਈਏ।
ਚੱਲ ਵਧੀਆ ਭੈਣ ਜੀ। ਗਗਨ ਫਿਰ ਲਿਆ ਚਾਹ ਪਾਣੀ ਕਰਕੇ ਬਈ।
ਹਾਂ, ਲਿਆਉਣੀ ਆ।
ਕੀ ਹੋ ਗਿਆ, ਐਂ ਜੇ ਕਿਉਂ ਕਰਨ ਲੱਗ ਗਈ? ਉਹ ਬੰਦ ਹੀ ਹੋ ਗਈ ਹੈ।
ਪਤਾ ਨਹੀਂ, ਦੇਖਦਾ ਕੀ ਹੋ ਗਿਆ ਯਾਰ।
ਲੈ ਵਧੀਆ ਤਾਂ ਚੱਲਦੀ ਆਉਂਦੀ ਸੀਗੀ।
ਪਤਾ ਨਹੀਂ ਕੀ ਹੋ ਗਿਆ, ਭੱਜੀ ਆਉਂਦੀ ਬੰਦ ਹੋ ਗਈ।
ਪਤਾ ਨਹੀਂ ਇਹਨੂੰ ਤਾਂ ਕੀ ਹੋ ਗਿਆ, ਤੇਲ ਤੂਲ ਜਾ ਕੱਢ ਗਈ।
ਅੱਛਾ,
ਕੀ ਕਹਾਂ ਯਾਰ ਤੈਨੂੰ, ਆਹ ਦੇਖ ਲੈ, ਜਮਾ ਤੇਰੇ ਪੇਕਿਆਂ ਦੇ ਘਰ ਕੋਲੇ ਖੜੀ ਆ ਕੇ, ਤੇਰੀ ਤਾਂ ਕਾਲੀ ਜ਼ੁਬਾਨ ਹੈਗੀ। ਹੁਣ ਤਾਂ ਤੈਨੂੰ ਤੇਰੇ ਪੇਕਿਆਂ ਦੇ ਲੈ ਕੇ ਹੀ ਜਾਣਾ ਪਊਗਾ।
ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀਗਾ ਵੀ ਮੇਰੇ ਪੇਕੇ ਬਾਗ ਚੱਲਾਂਗੇ। ਇਹ ਵੀ ਕਹਿੰਦੀ ਹੈ ਵੀ ਤੂੰ ਆਪਦੇ ਪੇਕਿਆਂ ਦੇ ਘਰੇ ਜਾ, ਉੱਥੇ ਆ ਕੇ ਖੜੀ ਹੈ ਨਾ।
ਚੱਲ ਤੂੰ ਐਂ ਕਰ ਯਾਰ, ਤੁਰ ਕੇ ਵਗ ਜਾ, ਮੈਂ ਮਿਸਤਰੀ ਦਾ ਇੰਤਜ਼ਾਮ ਕਰਕੇ ਇਹਨੂੰ ਦਿਖਾਉਣਾ ਵੀ ਕੀ ਹੋ ਗਿਆ।
ਨਹੀਂ ਨਹੀਂ, ਤੁਸੀਂ ਵੀ ਮੇਰੇ ਨਾਲ ਜਾਓ, ਤੇ ਮੈਂ ਇਕੱਲੀ ਜਾਂਦੀ ਸੋਹਣੀ ਲੱਗਦੀ ਹੈਗੀ?
ਨਾ ਨਾਲ ਜਾਣ ਨੂੰ ਤਾਂ ਕਹੀ ਨਹੀਂ, ਇਹਨੂੰ ਕੌਣ ਠੀਕ ਕਰਾਊਗਾ? ਮੈਂ ਦੇਖਦਾ ਕਿਸੇ ਮਿਸਤਰੀ ਦਾ ਇੰਤਜ਼ਾਮ ਕਰਦਾ, ਇਹਨੂੰ ਤਾਂ ਠੀਕ ਕਰਾ ਲਾਂ। ਤੂੰ ਕੱਲੀ ਵਗ ਜਾ ਯਾਰ, ਆ ਨੇੜੇ ਤਾਂ ਹੈਗਾ।
ਚੱਲ ਠੀਕ ਹੈ ਜੀ, ਜਾਨੀ ਹਾਂ ਮੈਂ।
ਪਤਾ ਨਹੀਂ ਕੀ ਹੋ ਗਿਆ ਯਾਰ, ਕੋਈ ਆਉਂਦਾ ਵੀ ਨਹੀਂ ਹੈਗਾ ਵੀ ਧੱਕ ਧੁੱਕ ਕੇ ਮਿਸਤਰੀ ਮੁਸਤਰੀ ਦੇ ਲੈ ਜਾਂਦਾ, ਪੁੱਛ ਲੈਂਦੇ ਕਿੱਥੇ ਹੈ ਦੁਕਾਨ ਦਕੂਨ।
ਖੜੀ ਖੜੀ ਇੱਕ ਮਿੰਟ।
ਕੌਣ ਆ ਯਾਰ?
ਉਹ ਮੈਨੂੰ ਨਾ ਇਹ ਉਹਨਾਂ ਦਾ shinder ਕਾ ਪ੍ਰਾਹੁਣਾ ਲੱਗਦਾ ਯਾਰ। ਆਈ ਮਾੜਾ ਜਿਹਾ। ਕੀ ਹਾਲ ਆ ਬਾਈ?
ਕੀ ਹਾਲ ਆ ਬਈ? ਹੋਰ ਠੀਕ ਹੋ?
ਠੀਕ ਆ ਬਾਈ, ਘਰ ਪਰਿਵਾਰ ਵਧੀਆ ਬਾਈ?
ਹੋਰ ਬਈ? ਹਾਂ ਹਾਂ ਠੀਕ ਹੈ ਬਈ।
ਕੀ ਗੱਲ ਹੋ ਗਈ?
ਯਾਰ ਬਈ ਇੱਥੇ ਹੀ ਆਉਂਦੀ ਆਉਂਦੀ ਨਾ ਹਾਈਕੇ ਜਿਹੇ ਮਾਰ ਕੇ ਬੰਦ ਹੋ ਗਈ, ਮੁੜ ਕੇ ਸਟਾਰਟ ਨਹੀਂ ਹੋਈ ਯਾਰ।
ਅੱਛਾ,
ਹੋਰ ਮੈਂ ਤਾਂ ਗਾਹਾਂ ਜਾਂਦਾ ਸੀਗਾ ਨਾ, ਦੇਖ ਲਿਆ ਬਈ ਸਾਰਾ ਕੁਝ ਯਾਰ, ਕੋਈ ਨਹੀਂ ਇੱਥੇ ਹੈ ਨਹੀਂ ਮਿਸਤਰੀ ਕੋਈ ਨੇੜੇ,
ਮਿਸਤਰੀ ਤਾਂ ਹੈਗਾ।
ਫਿਰ ਉੱਥੇ ਲਿਜਾਣੀ ਪਊ ਧੱਕ ਕੇ ਯਾਰ, ਇਹ ਤਾਂ ਸੈਲਫ ਜਮੀ ਨਹੀਂ ਕੰਮ ਕਰਦਾ ਹੈਗਾ ਹੁਣ ਤਾਂ।
ਫਿਰ ਐਂ ਕਰ, ਚੱਲ ਤੂੰ ਗੱਡੀ 'ਚ ਬਹਿ ਜਾ, ਚੱਲ ਅਮਰ ਤਾਂ ਆਪਾਂ ਧੱਕਾ ਲਾ ਲਾ ਕੇ ਲੈ ਚੱਲਦੇ ਆ।
ਹੋਰ ਬਾਈ ਧੰਨਵਾਦ ਤੁਹਾਡਾ ਯਾਰ, ਮੌਕੇ ਤੇ ਆ ਗਏ, ਮੈਂ ਤਾਂ ਵਾਹਵਾ ਟਾਈਮ ਦਾ ਉਡੀਕੀ ਜਾਂਦਾ ਸੀ।
ਚੱਲ ਬਾਈ ਚੱਲ। ਹਾਂ ਹਾਂ ਹਾਂ, ਉਹਨਾਂ ਦਾ ਮੈਂ ਜਾਣਦਾ ਨਾ ਇਹਨੂੰ ਪਹਿਲਾਂ ਦਾ।
ਲੈ ਤਾਈ ਆਉਂਦੀ ਹੈ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਠਾਕ?
ਹਾਂ ਤਾਈ, ਤੁਸੀਂ ਦੱਸੋ ਕਿਵੇਂ, ਠੀਕ ਹੋ?
ਹਾਂ ਵਧੀਆ, ਠੀਕ ਠਾਕ। ਹੋਰ ਘਰੇ?
ਤੇ ਹੋਰ ਘਰੇ ਬੇਬੇ ਹੋਰੀ ਠੀਕ ਨੇ? ਵਧੀਆ।
ਹਾਂ ਹਾਂ, ਵਧੀਆ ਨੇ, ਠੀਕ ਠਾਕ।
ਤੇ ਬੱਚਿਆਂ ਦਾ ਕੀ ਹਾਲ ਹੈ? ਠੰਡ ਤੋਂ ਵਜੇ ਨੇ?
ਬੱਚੇ ਵੀ ਵਧੀਆ, ਠੀਕ ਠਾਕ। ਹੋਰ ਘਰੇ ਤੁਸੀਂ ਦੱਸੋ, ਤੁਹਾਡਾ ਪਰਿਵਾਰ ਸਾਰਾ ਠੀਕ ਹੈ?
ਸਾਰੇ ਠੀਕ ਹੈ ਤਾਈ ਜੀ, ਵਧੀਆ ਨੇਗੇ।
ਅੱਛਾ, ਹੋਰ ਇੱਧਰੋਂ ਕਿਵੇਂ ਤੁਰੇ ਜਾਂਦੇ ਸੀ?
ਹਾਂ ਬਸ ਤਾਈ ਜੀ, ਅਸੀਂ ਤਾਂ ਨਾ ਬਾਜ਼ਾਰ ਜਾਂਦੇ ਸੀਗੇ। ਮੈਂ ਆਖਿਆ ਵੀ ਜਾਂਦੇ ਜਾਂਦੇ ਆਪਾਂ ਪੇਕੇ ਵਗ ਚੱਲਾਂਗੇ, ਵਿੱਚੋਂ ਦੀ ਤਾਂ ਲੰਘਾਂਗੇ। ਉਹ ਗੱਡੀ ਖਰਾਬ ਹੋ ਗਈ ਰਸਤੇ 'ਚ, ਉਹ ਤਾਂ ਗੱਡੀ ਸਮਰਾਉਣ ਵਗ ਗਏ, ਤੇ ਫਿਰ ਮੈਂ ਆਖਿਆ ਮੈਂ ਚੱਲ ਤੁਰ ਕੇ ਚਲੀ ਜਾਨੀ ਆ ਘਰੇ ਤਾਂ।
ਵੀਰਪਾਲ, ਐਡੀ ਕਿੱਡੀ ਕੁ ਦੂਰੋਂ ਤੁਰ ਕੇ ਆਈ ਹੈ ਤੂੰ?
ਤਾਈ ਜੀ ਆਪਣੇ ਆ ਮੋੜ ਤੇ ਖਰਾਬ ਹੋਈ ਹੈਗੀ, ਬਾਹਲੀ ਦੂਰੋਂ ਨਹੀਂ ਮੈਂ ਤੁਰ ਕੇ ਆਈ, ਨੇੜੇ ਹੀ ਤੁਰ ਕੇ ਆਈ ਆਂ।
ਅੱਛਾ, ਮੈਂ ਸੋਚਿਆ ਮੇਰੀ ਧੀ ਨੇ ਤਾਂ ਕਦੇ ਸੜਕ ਤੇ ਪੈਰ ਨਹੀਂ ਧਰਿਆ ਸੀਗਾ, ਇਹ ਕਿੱਡੀ ਕੁ ਦੂਰੋਂ ਤੁਰੀ ਆਉਂਦੀ ਹੈ।
ਅੱਜ ਤਾਂ ਤਾਈ ਜੀ ਮੈਂ ਗੱਡੀ ਤੇ ਸੀ, ਮੈਂ ਤਾਂ ਉਹੀ ਨਹੀਂ ਸੜਕ ਤੇ ਪੈਰ ਧਰਦੀ, ਗੱਡੀ ਖਰਾਬ ਹੋ ਗਈ, ਤਾਂ ਕਰਕੇ ਮੈਨੂੰ ਤੁਰ ਕੇ ਆਉਣਾ ਪੈ ਗਿਆ।
ਹੋਰ ਆ ਜਾ ਵੀਰਪਾਲ, ਚਾਹ ਪੀ ਕੇ ਵਗ ਜਿਓ।
ਨਹੀਂ ਤਾਈ ਜੀ, ਕਹਿੰਦਾ ਤਾਂ ਹੁਣ ਮੈਂ ਘਰੇ ਜਾਨੀ ਆਂਗੀ।
ਅੱਛਾ, ਚਲੋ ਫਿਰ ਮਿਲ ਲੈ ਘਰੇ, ਫਿਰ ਜਾਂਦੀ ਹੋਈ ਮਿਲ ਕੇ ਜਾਈਂ, ਠੀਕ ਹੈ?
ਠੀਕ ਹੈ ਤਾਈ ਜੀ, ਕੋਈ ਨਾ, ਜਾਂਦੀ ਆਜੋ।
ਚੰਗਾ।
ਲੈ ਮੇਰੀ ਧੀ ਆਉਂਦੀ ਐ, ਲੈ ਮੈਨੂੰ ਤਾਂ ਚਾਅ ਚੜ ਗਿਆ ਕੁੜੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟੇ।
ਹੋਰ ਠੀਕ ਹੋ?
ਹਾਂ ਠੀਕ ਠਾਕ, ਤੂੰ ਦੱਸ ਠੀਕ ਆਈ?
ਵਧੀਆ ਠੀਕ ਹੈ। ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਪਰ
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਮਾਸੀ ਜੀ? ਵਧੀਆ
ਹਾਂ ਵਧੀਆ, ਠੀਕ ਠਾਕ। ਤੁਸੀਂ ਠੀਕ ਠਾਕ ਰਹਿੰਦੇ ਹੋ ਪੁੱਤ?
ਵਧੀਆ ਮਾਸੀ ਜੀ, ਵਧੀਆ ਠੀਕ ਹੈ।
ਪੁੱਤ ਆਉਣ ਲੱਗੇ ਫੋਨ ਹੀ ਨਹੀਂ ਕੀਤਾ ਹੈਗਾ, ਤੂੰ ਚੁੱਪ ਹੀ ਆ ਗਈ।
ਮੰਮੀ ਇਹਨਾਂ ਨੂੰ ਕੰਮ ਸੀਗਾ ਬਾਜ਼ਾਰ 'ਚ, ਇਹ ਜਾਂਦੇ ਜਾਂਦੇ ਮੈਨੂੰ ਉਤਾਰ ਗਏ, ਮੈਂ ਤਾਂ ਆ ਗਈ।
ਨਹੀਂ ਤੂੰ ਫਿਰ ਮੈਨੂੰ ਪਹਿਲਾਂ ਦੱਸ ਦਿੰਦੀ ਫੋਨ ਤੇ, ਮੈਂ ਤੈਨੂੰ ਸਮਾਨ ਮੰਗਾ ਦਿੰਦੀ ਤੇਰੇ ਵੀਰੇ ਤੋਂ ਲੋਹੜੀ ਦਾ।
ਕੋਈ ਗੱਲ ਨਹੀਂ ਮੰਮੀ, ਸਮਾਨ ਤਾਂ ਫੇਰ ਲੈ ਜੂੰਗੀ, ਤੁਹਾਡੇ ਤਾਂ ਪਹਿਲੀ ਪ੍ਰਾਹੁਣੇ ਆਏ ਬੈਠੇ ਐ।
ਹੋਰ ਪੁੱਤ ਉੱਥੇ ਸਾਰੇ ਠੀਕ ਠਾਕ ਸੀ?
ਸਾਰੇ ਠੀਕ ਨੇ ਮੰਮੀ। ਹੋਰ ਵੀਰੇ ਤੂੰ ਕੋਈ ਲੱਗਿਆ ਕੰਮ ਤੇ ਕਿ ਭਰਤੀਆਂ ਹੀ ਦੇਖਦਾ ਫਿਰਦਾ ਹੈ?
ਮੰਮੀ ਚੱਲੀਏ ਆਪਾਂ ਫਿਰ, ਮੈਨੂੰ ਕੰਮ ਆਗਾ।
ਲੈ ਮੈਂ ਤਾਂ ਵੈਸੇ ਹੀ ਗੱਲ ਕੀਤੀ ਐ।
ਨਾ ਪੁੱਤ, ਇਹਨੇ ਗੁੱਸਾ ਨਹੀਂ ਕਰਿਆ, ਅੱਜ ਤਾਂ ਖਾਸੇ ਟਾਈਮ ਤੇ ਆ ਰਹੇ ਆਂਗੇ ਤਾਂ ਕਰਕੇ ਕਹਿੰਦਾ, ਨਾਲੇ ਇਹਨੂੰ ਕੰਮ ਹੈਗਾ ਵੀ ਆਪਾਂ ਛੇਤੀ ਮੁੜਾਂਗੇ, ਮੈਨੂੰ ਘਰੋਂ ਕਹਿ ਕੇ ਲਿਆਇਆ ਸੀਗਾ।
ਅੱਛਾ ਮਾਸੀ ਜੀ, ਖਾਸੇ ਟਾਈਮ ਦੇ ਆ ਰਹੇ ਹੋ, ਚਲ ਠੀਕ ਹੈ।
ਬਹਿ ਜਾਓ ਭੈਣ ਜੀ, ਮਸਾਂ ਤਾਂ ਆਏ ਹੋਗੇ, ਐ ਕਿਹੜਾ ਰੋਜ਼ ਨਿਕਲਿਆ ਜਾਂਦਾ ਹੈਗਾ ਘਰੋਂ।
ਤੈਨੂੰ ਪਤਾ ਹੀ ਹੈ ਭੈਣ ਜੀ, ਮੈਂ ਕੱਲੀ ਹੈਗੀ, ਕੰਮਕਾਰ ਬਾਹਲੇ ਨੇਗੇ, ਜਾ ਕੇ ਸਾਰਾ ਕਰਨਾ ਪਊਗਾ।
ਕੋਈ ਨਹੀਂ, ਬਥੇਰਾ ਦਿਨ ਪਿਆ ਹਜੇ।
ਮਾਸੀ ਜੀ, ਮੰਮੀ ਨੂੰ ਤਾਂ ਘਰੇ ਹੀ ਕੰਮ ਨੇਗੇ, ਮੈਨੂੰ ਬਾਹਰ ਕੰਮ ਆਗਾ ਜ਼ਰੂਰੀ ਥੋੜਾ ਜਿਹਾ, ਫੇਰ ਕਦੇ ਆ ਜਾਂਗੇ, ਉਦੋਂ ਵੱਧ ਟਾਈਮ ਲਾ ਜਾਂਗੇ।
ਚੰਗਾ ਭੈਣ ਜੀ, ਮੈਂ ਗਗਨ ਨੂੰ ਮਿਲਿਆ ਵਾਂ।
ਉਹ ਰਸੋਈ 'ਚ ਹੀ ਕੰਮ ਕਰਦੀ ਹੂੰ ਭੈਣ ਜੀ, ਜਾਏ।
ਠੀਕ। ਗਗਨ।
ਹਾਂ ਮੰਮੀ।
ਫਿਰ ਅਸ ਪੁੱਤ ਚੱਲਦੇ ਆਂਗੇ।
ਨਹੀਂ, ਮੈਂ ਰੋਟੀ ਬਣਾਉਣੀ ਆ, ਰੋਟੀ ਖਾ ਕੇ ਜਾਇਓ।
ਨਾ ਪੁੱਤ, ਰੋਟੀ ਦੀ ਤਾਂ ਭੁੱਖ ਨੀ ਗੀ, ਚਾਹ ਪੀ ਲਈ, ਫਿਰ ਘਰੇ ਵੀ ਦੇਖ ਲੈ ਕੰਮ ਕਿੰਨੇ ਨੇਗੇ। ਤੁਸੀਂ ਐਂ ਕਰਿਓ, ਨਾਲ ਤਾਂ ਤੂੰ ਆ ਜੀ, ਨਾਲੇ Gogi ਨੂੰ ਲੈ ਆਇਓ, ਇੱਕ ਰਾਤ ਲਾ ਆਇਓ।
ਕੋਈ ਨਾ ਆ ਜਾਂਗੀ, ਕੋਈ ਨਾ।
ਚੰਗਾ। ਹੋਰ
ਲੈ ਰੋਟੀ ਤਾਂ ਮੈਂ ਹੁਣ ਬਣਾ ਦਿੰਦੀ 2 ਮਿੰਟਾਂ 'ਚ।
ਨਾ ਰੋਟੀ ਦੀ ਤਾਂ ਲੋੜ ਨਹੀਂ ਪੁੱਤ, ਨਾਲੇ ਪੁੱਤ ਕਿੰਨਾ ਕੁ ਸਾਥੋਂ ਸਰਿਆ ਉਹਨਾਂ ਕੁ ਅਸੀਂ ਦੇ ਗਏ।
ਲੈ ਮੰਮੀ, ਸਰਦੇ ਵਾਲੀ ਕੀ ਗੱਲ ਹੈਗੀ, ਤੁਸੀਂ ਆ ਗਏ ਮੇਰੇ ਲਈ ਤਾਂ ਇੰਨੀ ਕਾਫੀ ਹੈਗਾ।
ਭੈਣੇ, ਤੇਰੀ ਸੱਸ ਤੇ ਨਣਦ ਤਾਂ ਨਾ ਮੈਨੂੰ ਗੱਲਾਂ ਸੁਣਾ ਸੁਣਾ ਕੇ ਹੀ ਮਾਰ ਦੇਣਗੀਆਂ।
ਕੀ ਹੋ
ਆਏਂ ਨਹੀਂ ਬੋਲਦੇ ਹੁੰਦੇ ਪੁੱਤ।
ਕੀ ਗੱਲ ਹੋ ਗਈ? ਨਾਲੇ ਉਹ ਕਦੋਂ ਆ ਗਈ?
ਬਸ ਆ ਹੁਣੀ ਆਈ ਆ, ਚਾਹ ਪੀ ਜਾਂਦੇ ਸੀ ਜਦੋਂ ਅਸੀਂ।
ਅੱਛਾ, ਚਾਹ ਪੀਂਦੇ ਤੋਂ ਆਈ ਆ। ਤੁਸੀਂ ਐਂ ਕਰਿਆ ਕਰੋ, ਤੁਸੀਂ ਇੱਥੇ ਆਏ ਹੀ ਨਾ ਕਰੋ, ਮੈਂ ਹੀ ਉੱਥੇ ਆ ਜਾਇਆ ਕਰੂੰਗੀ।
ਪੁੱਤ ਤੈਨੂੰ ਤੇ ਹੱਥ ਤੇ ਤਾਂ ਆਉਣੀ ਪੈਂਦਾ ਗਾ। ਚੱਲ ਠੀਕ ਆ ਪੁੱਤ, ਫਿਰ ਅਸੀਂ ਹੁਣ ਜਾਂਦੇ ਆਂਗੇ।
ਠੀਕ ਠੀਕ ਹੈ, ਚੰਗਾ ਮੰਮੀ।
ਠੀਕ ਆ।
ਆ ਜਿਓ ਚੰਗਾ ਪੁੱਤ।
ਹਾਂ, ਆ ਜਾ।
ਚੱਲ ਪੁੱਤ, ਆ ਤੇਰੀ ਮਾਸੀ ਨੂੰ ਮਿਲ ਲਈ ਆਪਾਂ। ਚੰਗਾ ਭੈਣ ਜੀ, ਫਿਰ ਅਸੀਂ ਤਾਂ ਜਾਂਦੇ ਹਾਂ।
ਜਾਂਦੇ ਹੋ? ਆ ਜਾ ਕਰੋ ਭੈਣ ਜੀ, ਛੇਤੀ ਗੇੜਾ ਮਾਰ ਲਿਆ ਕਰੋ।
ਕੋਈ ਨਾ, ਤੁਸੀਂ ਵੀ ਆ ਜਾਓ ਭੈਣੇ, ਤੁਸੀਂ ਵੀ ਗੇੜਾ ਮਾਰ ਲਿਓ।
ਚੰਗਾ ਮਾਸੀ ਜੀ।
ਨਾ ਕੋਈ ਨਾ, ਆ ਜਾਂਗੇ ਅਸੀਂ ਵੀ।
ਹੋਰ
ਠੀਕ ਆ ਮਾਸੀ, ਠੀਕ ਆ।
ਚੰਗਾ ਬੇਟਾ, ਜਿਉਂਦਾ ਤੇਰੀ ਵੱਡੀ ਸਾਰੀ ਉਮਰ ਹੋਵੇ।
ਠੀਕ ਆ।
ਲੈ ਵੀਰਪਾਲ, ਆਹ ਸਮਾਨ ਦੇਖ ਲੈ, ਤੇਰੀ ਭਾਬੀ ਦੇ ਪੇਕਿਆਂ ਤੋਂ ਆਇਆ।
ਐਤਕੀ ਤਾਂ ਮੰਮੀ ਭਾਬੀ ਦੇ ਪੇਕਿਆਂ ਤੋਂ ਬੜਾ ਵਧੀਆ ਸਮਾਨ ਆਇਆ ਹਨਾ ਲੋਹੜੀ ਦਾ।
ਹਾਂ, ਵਧੀਆ ਲੈ ਕੇ ਆਏ ਨੇ ਐਤਕੀ ਤਾਂ।
ਹਾਂ ਮੰਮੀ, ਆ ਪੀਪੇ 'ਚ ਕੀ ਹੈ?
ਇਹ ਤਾਂ ਪੁੱਤ ਨਾਲ ਤਾਂ ਖੋਆ ਹੈ, ਨਾਲੇ ਉਹ ਚੌਲਾਂ ਦੀਆਂ ਪਿੰਨੀਆਂ ਦੇ ਕੇ ਗਏ ਨੇ।
ਅੱਛਾ ਅੱਛਾ,
ਐਤਕੀ ਮੈਂ ਤਾਂ ਉਹਨਾਂ ਨੂੰ ਕਹਿਤਾ ਸੀ, ਮੈਂ ਕਿਹਾ ਭਾਈ ਵਧੀਆ ਖਰਚਾ ਕਰਕੇ ਸਮਾਨ ਵਧੀਆ ਲੈ ਕੇ ਆਇਓ।
ਹਾਂ ਫਿਰ ਐਂ ਕਰੋ ਮੰਮੀ, ਨਾਲੇ ਤਾਂ ਆਹ ਛੂਟ, ਨਾਲੇ ਆਹ ਸਾਰਾ ਸਮਾਨ ਇਹ ਤੁਸੀਂ ਮੈਨੂੰ ਹੀ ਦੇ ਦਿਓ। ਕਿੱਧਰ ਜਾਓਗੇ ਤੁਸੀਂ ਬਾਜ਼ਾਰ ਹੁਣ?
ਐਡੀ ਕਿੱਡੀ ਕੁ ਗੱਲ ਹੈ ਪੁੱਤ, ਲੈ ਜੀ ਸਾਰਾ ਕੁਛ।
ਹੋਰ ਮੰਮੀ, ਸਮਾਨ ਵੀ ਸੋਹਣਾ ਹੈਗਾ।
ਹਾਂ, ਸੋਹਣਾ ਹੈ ਸਮਾਨ।
ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਇਦੋਂ ਵਧੀਆ ਦੇ ਕੇ ਤੋਰਾਂਗੇ। ਇਹ ਤਾਂ ਮੇਰੀ ਮੰਮੀ ਤੇ ਵੀਰਾ ਲੈ ਕੇ ਆਏ ਨੇ, ਮੈਨੂੰ ਬਾਹਲਾ ਹੀ ਚਾਅ ਚੜਿਆ, ਇਹ ਸੂਟ ਤਾਂ ਮੈਂ ਸਿਮਾਉਂਗੀ। ਹੋਰ ਸਾਰੇ ਠੀਕ ਸੀ?
ਠੀਕ ਆ ਭਾਬੀ, ਵਧੀਆ। ਹੁਣ ਮੰਮੀ ਮੈਂ ਨਾ ਆਇਆ ਕਰਾਂ? ਮੇਰਾ ਤਾਂ ਇਸ ਘਰ 'ਚ ਹੱਕ ਹੀ ਨਹੀਂ ਹੈਗਾ ਹਨਾ। ਭਾਬੀ ਨੂੰ ਮੈਂ ਛੂਟ ਵਾਸਤੇ ਕਾਹਤਾ ਕਹਿਤਾ, ਇਹਨੇ ਤਾਂ ਮੈਨੂੰ ਕੋਰਾ ਜਵਾਬ ਹੀ ਦੇਤਾ।
ਦੀਦੀ ਤੁਸੀਂ ਗੁੱਸੇ ਨਾ ਹੋਵੋ, ਮੈਂ ਤਾਂ ਵੈਸੇ ਹੀ ਗੱਲ ਕੀਤੀ ਆ।
ਨਹੀਂ ਭਾਬੀ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤਾਂ ਚੱਲੀ ਆ ਇੱਥੋਂ।
ਇਹ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤਿਉਹਾਰਾਂ ਦੇ ਦਿਨ ਨੇ, ਮੇਰੀ ਧੀ ਨੇ ਇੱਕ ਸੂਟ ਨੂੰ ਕੀ ਕਹਿਤਾ ਹੈ, ਤੈਂ ਹੋਰ ਸਾਤੀ ਤੇ ਇਹਨੂੰ ਜਾ ਕੇ ਨਾ ਪੇਟੀ 'ਚ ਰੱਖ ਲੈ।
ਮੈਂ ਤਾਂ ਮੰਮੀ ਵੈਸੇ ਹੀ ਕਿਹਾ ਸੀ ਵੀ ਦੀਦੀ ਨੂੰ ਇਹ ਤੋਂ ਵੀ ਵਧੀਆ ਲੈ ਕੇ ਦੇਵਾਂਗੇ। ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਉਹੀ ਰੱਖ ਲਓ, ਪਰ ਤੁਸੀਂ ਗੁੱਸੇ ਨਾ ਹੋਵੋ।
ਰਹਿਣ ਦੇ ਭਾਬੀ, ਨਹੀਂ ਤੇਰਾ ਜੀ ਕਰਦਾ ਨਾ ਦੇਣ ਨੂੰ, ਰੱਖ ਲੈ।
ਨਹੀਂ ਨਹੀਂ, ਤੁਸੀਂ ਗੁੱਸੇ ਨਾ ਹੋਵੋ, ਤੁਸੀਂ ਰੱਖ ਲਓ, ਤੁਸੀਂ ਲੈ ਲਓ।
ਲੈ ਪੁੱਤ, ਜਦੋਂ ਉਹ ਕਹੀ ਜਾਂਦੀ ਹੈ ਤੂੰ ਲੈ ਜਾ ਸੂਟ, ਮਸਾਂ ਤੇ ਤੇਰੀ ਚੀਜ਼ ਪਸੰਦ ਆਉਂਦੀ ਹੈਗੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਬਹਿ ਜਾ।
ਚੱਲ ਵੀਰਪਾਲ ਚੱਲੀਏ।
ਨਾ, ਚਾਹ ਪਾਣੀ ਤੇ ਪੀ ਕੇ ਜਾਓ।
ਚਾਹ ਪਾਣੀ ਦਾ ਮੈਂ ਵੀ ਪੀ ਕੇ ਆਇਆ ਮੈਂ, ਤੁਸੀਂ ਐਂ ਕਰੋ ਤੁਸੀਂ ਆ ਜਾਓ, ਮੈਨੂੰ ਤਾਂ ਪਿੰਡ ਕੰਮ ਹੈਗਾ।
ਹੁਣੇ ਤਾਂ ਆਏ ਹੋਗੇ, ਬਹਿ ਜਾਓ 10 ਮਿੰਟ।
ਚੱਲ ਤੂੰ ਐਂ ਕਰ, ਜੇ ਤੂੰ ਰਹਿਣਾ ਰਹਿ ਪੈ, ਮੈਂ ਤਾਂ ਜਾਣਾ ਹੈਗਾ ਫਿਰ।
ਨਾ ਚੱਲ ਫਿਰ ਮੈਂ ਵੀ ਚੱਲੂੰਗੀ।
ਉਹ ਤਾਂ ਐਚ ਵੀ ਜੀ ਕਿਉਂ ਕਰਦਾ ਹੁੰਦਾ, ਜਦੋਂ ਤੂੰ ਆਉਣਾ ਆਈ ਕਾਹਲੀ ਜੀ ਕਰਨ ਲੱਗ ਜਾਣਾ ਹੈਗਾ।
ਨਹੀਂ ਮੰਮੀ, ਟਾਈਮ ਨਹੀਂ ਹੈਗਾ ਮੇਰੇ ਕੋਲੇ, ਫੇਰ ਆਵਾਂ ਕਦੇ।
2 ਮਿੰਟ ਬਹਿ ਜਾਂਦਾ, ਫਿਰ ਕੀ ਹੁੰਦਾ ਤੀਗਾ, ਚਾਹ ਪਾਣੀ ਪੀ ਜਾਂਦਾ।
ਚੱਲ ਵੀਰਪਾਲ।
ਚਲੋ ਜੀ,
ਚੱਲ ਆਏ ਕਰ ਵੀਰਪਾਲ, ਆਹ ਸਮਾਨ ਲੈ ਜਾ ਪੁੱਤ, ਲੈ ਫੜ,
ਲੈ ਚੰਗਾ ਮੰਮੀ।
ਆ ਲੈ ਜਾ ਪੀਪਾ ਨਾਲ।
ਕੀ ਦੇਖੀ ਜਾਂਦੇ ਹੋ ਜੀ?
ਕੁਛ ਨਹੀਂ, ਬਸ ਫੋਨ ਜਦੋਂ ਦੇਖੀ ਬਸ।
ਮੈਂ ਤਾਂ ਸੱਚ ਕੰਮਾਂ ਕਾਰਾਂ 'ਚ ਭੁੱਲ ਹੀ ਗਈ, ਜਿਹੜਾ ਮੈਂ ਪੇਕਿਆਂ ਤੋਂ ਸਮਾਨ ਲਈ ਤੁਸੀਂ ਦੇਖ ਲਿਆ ਸੀਗਾ?
ਹਾਂ ਹਾਂ, ਦੇਖ ਲਿਆ ਸੀਗਾ।
ਕਿ ਮੈਂ ਲਿਆ ਮੈਂ ਚੱਕ ਕੇ?
ਨਾ ਨਾ, ਦੇਖ ਲਿਆ ਸੀ ਮੈਂ, ਸਮਾਨ ਤਾਂ ਬਹੁਤ ਸੋਹਣਾ ਸੀ।
ਕਿਉਂ ਮੰਨਦੇ ਨਾ ਮੇਰੇ ਪੇਕਿਆਂ ਨੂੰ? ਨਾ ਤਾਂ ਪਿੰਨੀਆਂ ਦੇਤੀਆਂ, ਨਾ ਖੋਆ ਦੇਤਾ, ਨਾ ਲੋਹੜੀ ਦਾ ਹੋਰ ਸਮਾਨ ਦੇਤਾ, ਨਾ ਛੂਟ ਛਾਟ ਦੇਤੇ ਮੈਨੂੰ।
ਚੱਲ ਤੂੰ ਐਂ ਕਰੀ ਫਿਰ, ਇਹ ਸਮਾਨ ਮੈਨੂੰ ਦੇ ਦੀ, ਮੈਂ ਆਪਦੀ ਭੈਣ ਨੂੰ ਦੇ ਆਊਂਗਾ। ਮੈਂ ਕਿੱਧਰ ਬਾਜ਼ਾਰਾਂ 'ਚ ਧੱਕੇ ਖਾਂਦਾ ਫਿਰੂੰਗਾ, ਇਹੀ ਸਮਾਨ ਦੇ ਆਊਂਗਾ।
ਕਿਉਂ, ਆ ਕੀ ਗੱਲ ਹੋਈ? ਹਜੇ ਤਾਂ ਮੇਰਾ ਚਾਅ ਹੀ ਨਹੀਂ ਉਤਰਿਆ ਤੇ ਮੈਂ ਸਰੀਕੇ 'ਚ ਕੀ ਵੰਡੂੰਗੀ?
ਨਾ ਹੁਣ ਤੈਨੂੰ ਚੇਤੇ ਆ ਗਿਆ, ਜਦੋਂ ਉਹਦਾ ਸਮਾਨ ਲੈ ਕੇ ਆਏ, ਉਹਦੇ ਮੰਮੀ ਡੈਡੀ ਨੇ ਵੀ ਕਿੰਨੇ ਸ਼ੌਂਕ ਨਾਲ ਦਿੱਤਾ ਸੀ, ਤੇ ਗਗਨ ਦਾ ਸਮਾਨ ਚੱਕ ਕੇ ਲਈ, ਉਹ ਤੈਨੂੰ ਦੁੱਖ ਨਹੀਂ ਲੱਗਿਆ?
ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ? ਨਾ ਸੋਨੂੰ ਕਿਵੇਂ ਪਤਾ ਲੱਗਿਆ ਇਹ ਗੱਲ ਦਾ?
ਜੋ ਤੁਸੀਂ ਅੰਦਰ ਬੈਠੇ ਗੱਲਾਂ ਕਰੀ ਜਾਂਦੇ ਸੀ ਨਾ, ਮੈਂ ਸਾਰਾ ਕੁਝ ਬਾਹਰ ਖੜਾ ਸੁਣੀ ਜਾਂਦਾ ਸੀ। ਜਿਹੜੀਆਂ ਗੱਲਾਂ ਤੂੰ ਮੈਨੂੰ ਕਹਿ ਰਹੀ ਹੈ ਨਾ, ਇਹੀ ਗੱਲਾਂ ਤੈਨੂੰ ਤੇਰੀ ਭਰਜਾਈ ਕਹੀ ਜਾਂਦੀ ਸੀ, ਤੂੰ ਉਹਦੀ ਇੱਕ ਨਹੀਂ ਸੁਣੀ, ਸਗੋਂ ਤੂੰ ਉਹਦੇ ਨਾਲ ਲੜ ਪਈ। ਨਾਲੇ ਉਹ ਤੈਨੂੰ ਕਹਿੰਦੀ ਸੀ ਉਹਨੂੰ ਚਾਅ ਹੈਗਾ, ਉਹਦੇ ਪੇਕਿਆਂ ਤੋਂ ਸੂਟ ਆਇਆ ਸੀ, ਤੂੰ ਉਹਦੀ ਇੱਕ ਨਹੀਂ ਸੁਣੀ।
ਫਿਰ ਕੀ ਹੋ ਗਿਆ, ਇੱਕ ਛੂਟੀ ਸੀ।
ਤੂੰ ਦੇ ਦੇਣਾ ਫਿਰ, ਉਹਦੇ ਤਾਂ ਪੇਕਿਆਂ ਤੋਂ ਆਇਆ ਸੀ, ਤੇਰੇ ਤਾਂ ਪੇਕਿਆਂ ਤੋਂ ਵੀ ਨਹੀਂ ਆਇਆ। ਤੈਨੂੰ ਹੁਣ ਇਹ ਸੂਟ ਨਾਲ ਇੰਨਾ ਲਗਾ ਹੋ ਗਿਆ। ਨਾਲੇ ਤੈਨੂੰ ਗਗਨ ਦੇ ਪੇਕਿਆਂ ਦੇ ਹਾਲਾਤਾਂ ਦਾ ਪਤਾ ਹੈਗਾ।
ਜੋ ਤੁਸੀਂ ਸੁਣ ਲਿਆ ਸੀਗਾ, ਮੈਨੂੰ ਉੱਥੇ ਹੀ ਕਹਿ ਦਿੰਦੇ। ਹੁਣ ਨਾ ਮੈਨੂੰ ਆਪਦੀ ਗਲਤੀ ਦੀ ਸਮਝ ਲੱਗ ਗਈ।
ਉਹ ਉੱਥੇ ਤੈਨੂੰ ਮੈਂ ਤਾਂ ਨਹੀਂ ਕਿਹਾ ਵੀਰਪਾਲ, ਨਾਲੇ ਤੇਰੀ ਉੱਥੇ ਬੇਇੱਜ਼ਤੀ ਹੁੰਦੀ ਤੇਰੇ ਪੇਕਿਆਂ ਦੇ ਘਰੇ, ਨਾਲੇ ਸਾਰੀ ਗੱਲ ਨਾ ਤੇਰੀ ਭਰਜਾਈ ਤੇ ਆ ਜਾਂਦੀ, ਲੜਾਈ ਵੱਧ ਜਾਂਦੀ।
ਹੁਣ ਮੈਂ ਕੀ ਕਰਾਂ ਜੀ, ਮੇਰਾ ਤਾਂ ਇਹ ਸਮਾਨ ਰੱਖਣ ਨੂੰ ਵੀ ਨਹੀਂ ਜੀ ਕਰਦਾ।
ਚੱਲ ਇੰਨੀ ਬਹੁਤ ਹੈ, ਤੈਨੂੰ ਆਪਦੀ ਗਲਤੀ ਦਾ ਪਤਾ ਤਾਂ ਲੱਗ ਗਿਆ। ਤੂੰ ਐਂ ਕਰੇ, ਸਮਾਨ ਨੂੰ ਛੇੜੀ ਨਾ, ਐਂ ਪਿਆ ਰਹਿਣ ਦੇ, ਕੱਲ ਨੂੰ ਆਪਾਂ ਵਾਪਸ ਕਰ ਆਵਾਂਗੇ।
ਠੀਕ ਹੈ ਜੀ।
ਚੱਲ ਤੂੰ ਐਂ ਕਰ, ਮੈਨੂੰ ਤਾਂ ਠੰਡ ਜੀ ਲੱਗੀ ਜਾਂਦੀ ਹੈ, ਚਾਹ ਬਣਾ ਕੇ ਲਿਆ।
ਲਿਆਉਣੀ ਆ।
ਕਿਵੇਂ ਪੁੱਤ, ਸਵੇਰੇ ਸਵੇਰੇ ਹੀ ਆ ਗਏ, ਸੁੱਖ ਸਾਂਦ ਤਾਂ ਹੈਗੀ ਐ?
ਹਾਂ ਮੰਮੀ, ਵਧੀਆ, ਖੈਰ ਸੁੱਖ ਹੈਗੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਗਗਨ। ਹੋਰ ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਭਾਬੀ, ਇੱਕ ਮਿੰਟ ਰੁਕਿਓ।
ਹਾਂ ਦੀਦੀ, ਦੱਸੋ।
ਆ ਤੇਰੇ ਪੇਕਿਆਂ ਦਾ ਸਮਾਨ ਹੈ, ਜਿਵੇਂ ਮੈਂ ਲੈ ਕੇ ਗਈ ਸੀ ਨਾ ਉਵੇਂ ਹੀ ਪਿਆਗਾ।
ਲੈ ਦੀਦੀ, ਇਹ ਤਾਂ ਮੈਂ ਤੁਹਾਨੂੰ ਦੇਤਾ ਸੀ, ਤੁਸੀਂ ਵਾਪਸ ਕਿਉਂ ਲਿਆਏ?
ਨਹੀਂ ਭਾਬੀ, ਮੈਥੋਂ ਤੋਂ ਗਲਤੀ ਹੋ ਗਈ। ਜਦੋਂ ਮੈਂ ਆਹ ਸਮਾਨ ਤੁਹਾਡੇ ਤੋਂ ਲੈ ਕੇ ਗਈ ਆ ਨਾ, ਤੇ ਗਾਹਾਂ ਇਹ ਜਾ ਕੇ ਕਹਿੰਦੇ ਮੈਨੂੰ, ਕਹਿੰਦੇ ਇਹੀ ਸਮਾਨ ਆਪਾਂ ਮੇਰੀ ਭੈਣ ਨੂੰ ਦੇ ਆਉਣੇ ਆ, ਤਾਂ ਮੈਨੂੰ ਉਦੋਂ ਪਤਾ ਲੱਗਿਆ ਆਪਦੇ ਪੇਕਿਆਂ ਤੋਂ ਆਈ ਚੀਜ਼ ਗਾਹਾਂ ਜਦੋਂ ਕਿਸੇ ਨੂੰ ਦਿੱਤੀ ਜਾਂਦੀ ਹੈਗੀ ਵੀ ਕਿੰਨਾ ਦੁੱਖ ਲੱਗਿਆ, ਸੋਨੂੰ ਵੀ ਕਿੰਨਾ ਦੁੱਖ ਲੱਗਿਆ ਹੋਊਗਾ।
ਉਹ ਤਾਂ ਸਾਗਨਾਂ ਦੀ ਚੀਜ਼ ਤੀ, ਤੂੰ ਮੋੜ ਕੇ ਕਾਹਤੋਂ ਲਈ?
ਨਾ ਮੰਮੀ, ਕਿੱਥੇ ਤਾਂ ਤੂੰ ਮੈਨੂੰ ਸਮਝਾਉਣਾ ਸੀ ਵੀ ਜਦੋਂ ਪੇਕਿਆਂ ਤੋਂ ਸਮਾਨ ਆਉਂਦਾ ਕੁੜੀਆਂ ਨੂੰ ਕਿੰਨਾ ਚਾਅ ਹੁੰਦਾ, ਤੂੰ ਮੈਨੂੰ ਗਗਨ ਦੇ ਪੇਕਿਆਂ ਤੋਂ ਆਇਆ ਸਮਾਨ ਹੀ ਦੇਤਾ।
ਦੀਦੀ, ਤੁਹਾਨੂੰ ਇਹ ਸਮਾਨ ਵਾਪਸ ਨਹੀਂ ਸੀ ਮੋੜ ਕੇ ਲਿਆਉਣਾ ਚਾਹੀਦਾ, ਰੱਖ ਲੈਣਾ ਚਾਹੀਦਾ ਸੀਗਾ।
ਨਹੀਂ ਭਾਬੀ, ਤੁਸੀਂ ਆਪਦਾ ਸਮਾਨ ਨਾ ਆਪ ਰੱਖ ਲਓ, ਨਹੀਂ ਤਾਂ ਮੇਰਾ ਦਿਲ ਮੈਨੂੰ ਮਾਫ ਨਹੀਂ ਕਰੂਗਾ।
ਚੱਲ ਕੋਈ ਨਾ ਪੁੱਤ, ਰੱਖ ਲੈ ਆਪਦਾ ਸਮਾਨ, ਇਹਨੂੰ ਆਪਾਂ ਹੋਰ ਲਿਆ ਦਾਂਗੇ ਸਮਾਨ।
ਦੀਦੀ, ਹੁਣ ਤੁਸੀਂ ਖਾਲੀ ਨਾ ਜਾਇਓ, ਆਪਾਂ ਬਾਜ਼ਾਰ ਚੱਲਦੇ ਹਾਂ, ਤੁਹਾਨੂੰ ਇਦੋਂ ਵੀ ਵਧੀਆ ਸਮਾਨ ਦੇ ਕੇ ਭੇਜਾਂਗੇ।
ਇਹ ਤਿਉਹਾਰ ਤਾਂ ਨਾ ਖੁਸ਼ੀਆਂ ਮਨਾਉਣ ਦਾ ਬਹਾਨਾ ਹੁੰਦੇ ਨੇ, ਆ ਲੈਣ ਦੇਣ ਦੇ ਚੱਕਰ 'ਚ ਨਾ ਲੋਕਾਂ ਨੇ ਟੈਨਸ਼ਨਾਂ ਦਾ ਕਾਰਨ ਬਣਾਤਾ। ਤਿਉਹਾਰ ਦੇ ਦਿਨ ਤਾਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ।
ਚਲੋ ਛੱਡੋ ਵੀਰ ਜੀ ਇਹਨਾਂ ਗੱਲਾਂ ਨੂੰ, ਆਪਾਂ ਪਹਿਲਾਂ ਚਾਹ ਪਾਣੀ ਪੀਂਦੇ ਹਾਂ ਅੰਦਰ ਚੱਲ ਕੇ, ਫਿਰ ਸਾਨੂੰ ਗੱਡੀ 'ਚ ਬਾਜ਼ਾਰ ਲੈ ਕੇ ਚੱਲਿਓ, ਅਸੀਂ ਸੂਟ ਲੈ ਕੇ ਆਵਾਂਗੇ। ਆਜੋ ਦੀਦੀ, ਅੰਦਰ ਚੱਲੀਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀ ਵੀਡੀਓ ਨੂੰ ਵੀ ਐਂ ਪਿਆਰ ਦਿਓ ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਜਿਹੜੀ ਸਾਡੀ ਵੀਡੀਓ ਹੈ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਿਆ ਕਰੇ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਮੋਹਿਤ ਬੈਂਸ, ਮੋਹਦੀਪ ਗਰਚਾ, ਮਾਮਲੂ ਸਿੰਘ, ਇੰਦਰਜੀਤ ਕੌਰ, ਜੱਸੀ ਭੱਠਲ, ਰਣਜੀਤ ਸੇਖੋਂ, ਹਰਕੀਰਤ ਸਿੰਘ, ਗੋਬਿੰਦ ਰਾਮ, ਗੁਰਜੀਤ ਜੋਗੇਵਾਲ ਹਰਿਆਣਾ, ਬੱਬਲਜੀਤ ਕੌਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਿਆ ਕਰੋ, ਨਵੇਂ ਨਵੇਂ ਸੁਝਾਅ ਦਿਆ ਕਰੋ। ਜੇ ਕਿਸੇ ਕੋਲ ਕੋਈ ਸਟੋਰੀ, ਟੌਪਿਕ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਉਹ ਸਾਨੂੰ ਦੱਸਿਆ ਕਰੋ ਕਮੈਂਟ ਦੇ ਵਿੱਚ, ਤੇ ਸਾਡੀ ਇਹ ਗਲਤੀ ਹੈ ਕੋਈ ਵੀਡੀਓ 'ਚ, ਉਹ ਵੀ ਸਾਨੂੰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।